ਇਹ ਇੱਕ ਮੋਬਾਈਲਾਂ ਦੀ ਦੁਕਾਨ ਹੈ, ਜਿਸ ਤੇ ਰਾਤ ਉਹ ਸਾਹਮਣੇ ਦਿਸ ਰਹੇ ਰੋਸ਼ਨਦਾਨ ਵੀ ਦੀ ਚੋਰਾਂ ਵੱਲੋਂ ਲੰਘ ਕੇ ਚੋਰੀ ਕੀਤੀ ਗਈ ਹੈ। ਇਹ ਦੁਕਾਨ ਸੁਨੀਲ ਕੁਮਾਰ ਪੁੱਤਰ ਜਗਦੀਪ ਕੁਮਾਰ ਵਾਸੀ ਮਸ਼ਾਣਾ ਵੱਲੋਂ ਬੀਸੀਐਲ ਸ਼ਰਾਬ ਫੈਕਟਰੀ ਅੱਗੇ ਦੁਕਾਨ ਕੀਤੀ ਗਈ ਸੀ। ਇੱਕ ਅਤੀ ਗਰੀਬ ਪਰਿਵਾਰ ਦਾ ਇਹ ਨੌਜਵਾਨ ਹੈ, ਜਿਨੇ ਕੁਝ ਕਰਜ਼ਾ ਚੁੱਕ ਕੇ ਦੁਕਾਨ ਕੀਤੀ ਸੀ। ਮੋਬਾਈਲਾਂ ਦਾ ਵਧੀਆ ਕੰਮ ਚੱਲ ਰਿਹਾ ਸੀ। ਰਾਤ ਚੋਰਾਂ ਵੱਲੋਂ ਆਹ ਰੋਸ਼ਨਦਾਨ, ਇੱਕ ਰੋਸ਼ਨਦਾਨ ਵੀ ਦੀ ਲੰਘ ਕੇ ਚੋਰਾਂ ਵੱਲੋਂ ਸਾਰਾ ਸਮਾਨ, ਅਸੈਸਰੀ ਤੇ ਜੋ ਕੋਈ ਸੈਕਿੰਡ ਹੈਂਡ ਫੋਨ ਜਾਂ ਕੋਈ ਰਿਪੇਅਰ ਵਾਲੇ ਫੋਨ ਪਏ ਸੀ, ਉਹ ਸਾਰੇ ਚੱਕ ਕੇ ਲੈ ਗਏ। ਤੇ ਆਪਾਂ ਅ, ਸੁਨੀਲ ਕੁਮਾਰ ਨਾਲ ਗੱਲ ਕਰਦੇ ਹਾਂ ਕਿੰਨਾ ਕੁ ਨੁਕਸਾਨ ਹੋਇਆ। ਹਾਂਜੀ ਬਾਈ ਜੀ, ਤੁਹਾਨੂੰ ਕਦੋਂ ਪਤਾ ਲੱਗਾ ਚੋਰੀ ਦਾ?
ਬਾਈ ਜੀ, ਮੈਨੂੰ ਰਾਤ ਮੈਂ ਰਾਤ ਇਹਨਾਂ ਨੇ ਦੱਸਿਆ ਮੈਨੂੰ, ਕਹਿੰਦੇ ਵੀ ਇੱਕ ਵਜੇ ਹਵੜਾ ਦਵੜੀ ਮੱਚੀ ਆ ਜੀ ਰਾਤ ਦੀ।
ਹੂੰ।
ਰਾਤੀ ਇਹਨਾਂ ਨੇ ਕੋਈ ਦੇਖਿਆ ਦੁਖਿਆ ਇਹਨਾਂ ਨੂੰ ਹੋ ਗਿਆ ਵੀ ਵੈਸੇ ਆ, ਕੋਈ ਕੋਈ ਚੱਕਰ ਨਹੀਂ। ਉਹ ਤੋਂ ਬਾਅਦ ਸੁਬਾਹ ਜੀ ਮੈਂ ਤਾਂ ਸ਼ਾਪ ਖੋਲ੍ਹਣ ਦਾ ਮਾਰਾ ਆਇਆ ਸੀ ਸੁਬਾਹ ਜੀ ਨੌ ਵਜੇ। ਉਹ ਦੇਖਿਆ ਤਾਂ ਇੱਕਦਮ ਇੱਧਰੋਂ ਰੋਜ਼ ਆਹ ਡਿੱਗਿਆ ਹੋਇਆ ਸੀ ਜੀ ਆਪਣਾ ਔਰਜਸਟ ਫੈਨ ਜੀ। ਦੇਖਿਆ ਇੱਧਰੋਂ ਵੀ ਸਮਾਨ ਮੇਰਾ ਸਾਰਾ ਚੋਰੀ ਸੀ ਜੀ, ਕੁਛ ਨਹੀਂ ਸੀ ਦੁਕਾਨ ਦੇ ਵਿੱਚ ਜੀ। ਇਹਦੇ ਵਿੱਚ ਮੇਰਾ ਸਾਰਾ ਅਸੈਸਰੀ ਸਮਾਨ ਲੈ ਗਏ ਜੀ ਸਰ। ਅਸੈਸਰੀ ਸਮਾਨ ਦੇ ਵਿੱਚੋਂ ਮੇਰੇ ਦਸ ਅੱਠ ਨੌ ਫੋਨ ਵੀ ਸੀ ਜੀ।
ਹੂੰ।
ਉਹ ਸਾਰੇ ਸੈਕਿੰਡ ਹੈਂਡ ਔਰ ਨਏ ਫੋਨ ਸਾਰੇ ਚੱਕ ਕੇ ਲੈ ਗਏ ਜੀ। ਕੁਛ ਵੀ ਨਹੀਂ ਛੱਡਿਆ ਜੀ ਮੇਰੇ ਵੱਲ। ਗੱਲੇ 'ਚ ਪਿਆ ਸੀ ਪੱਚੀ ਸੌ ਪੈਂਤੀ ਸੌ ਰੁਪਈਆ ਜੀ, ਉਹ ਸਾਰਾ ਗੱਲੇ 'ਚੋਂ ਲੈ ਗਏ ਜੀ।
ਤੁਸੀਂ ਕੰਪਲੇਨ ਕੀਤੀ ਹੈ ਪੁਲਿਸ ਥਾਣੇ?
ਹਾਂ ਜੀ, ਮੈਂ ਆਪਣੇ ਸੰਗਤ ਥਾਣਾ ਕੰਪਲੇਂਟ ਦਰਜ ਕਰਵਾ ਕੇ ਆਇਆ, ਐਫ ਆਰ ਕਰਵਾਇਆ ਸੀ ਜੀ ਸੁਬਾਹ ਜਾ ਕੇ।
ਕਿੰਨੇ ਕੁ ਦਾ ਤੁਹਾਡਾ ਨੁਕਸਾਨ ਹੋਇਆ ਹੈਗਾ?
ਘੱਟੋ ਘੱਟ ਹੀ ਮੇਰਾ ਪੰਜਾਹ ਸੱਠ ਹਜ਼ਾਰ ਦਾ, ਸੱਤਰ ਹਜ਼ਾਰ ਦਾ ਅਸੈਸਰੀ ਸਮਾਨ ਲੈ ਗਏ ਜੀ।
ਹੂੰ।
ਉਹਦੇ ਵਿੱਚੋਂ ਆਪਣਾ ਦਸ ਬਾਰਾਂ ਫੋਨ ਲੈ ਗਏ ਸੈਕਿੰਡ ਹੈਂਡ ਸੀ ਮੇਰੇ ਟੱਚ ਜੀ, ਕੁਛ ਕਸਟਮਰਾਂ ਦੇ ਫੋਨ ਵੀ ਸੀ ਵਿੱਚ ਜੀ, ਕੁਛ ਨਵੇਂ ਫੋਨ ਲੈ ਗਏ ਜੀ ਆਪਣੇ ਛੋਟੇ, ਕੁਛ ਉਹ ਫੋਨ ਲੈ ਗਏ ਆਪਣੇ।
ਅਹ ਸੁਨੀਲ ਕੁਮਾਰ ਦਾ ਕਹਿਣਾ ਵੀ ਤਕਰੀਬਨ ਲੱਖ ਸਵਾ ਲੱਖ ਦੀ ਚੋਰੀ ਹੋਈ ਹੈ। ਆਹ ਤੁਹਾਨੂੰ ਦੁਬਾਰਾ ਦਿਖਾਉਣੇ ਆ, ਇੱਥੇ ਰੋਸ਼ਨਦਾਨ ਹੈ। ਆਹ ਦੇਖੋ, ਇਸ ਰੋਸ਼ਨਦਾਨ ਬਿਜਲੀ ਟੱਪ ਕੇ ਚੋਰਾਂ ਵੱਲੋਂ ਚੋਰੀ ਕੀਤੀ ਗਈ ਹੈ। ਇੱਥੇ ਆਹ ਔਰਜਸਟ ਫੈਨ ਲੱਗਿਆ ਹੋਇਆ ਸੀ, ਜੋ ਚੋਰਾਂ ਵੱਲੋਂ ਮਗਰਲੇ ਪਾਸਿਓਂ ਪਾੜ ਲਾ ਕੇ ਕੰਧ ਨੂੰ ਔਰਜਸਟ ਫੈਨ ਕੱਢ ਕੇ ਇਹਦੇ ਵਿੱਚ ਦੀ ਸਮਾਨ ਚੱਕਿਆ ਗਿਆ। ਇਹਨਾਂ ਨੇ ਦੱਸਿਆ ਕਿ ਪੁਲਿਸ ਕੰਪਲੇਨ ਵੀ ਕੀਤੀ ਗਈ ਹੈ। ਪਿੰਡ ਵਾਸੀਆਂ ਨੇ ਵੀ ਮੌਕਾ ਦੇਖਿਆ, ਪੁਲਿਸ ਨੇ ਮੌਕਾ ਦੇਖਿਆ ਤੇ ਚੋਰਾਂ ਦੀ ਪੜਤਾਲ ਜਾਰੀ ਹੈ। ਪੁਲਿਸ ਵੱਲੋਂ ਚੋਰਾਂ ਦੀ ਪੜਤਾਲ ਜਾਰੀ ਹੈ। ਇਸ ਵੀਰ ਦਾ ਸਵਾ ਤੋਂ ਸਵਾ ਕੁ ਲੱਖ ਰੁਪਏ ਦਾ ਨੁਕਸਾਨ ਹੋ ਚੁੱਕਿਆ ਹੈ। Rangla Punjab ਤੋਂ ਚਰਨਜੀਤ ਮਸ਼ਾਣਾ ਦੀ ਰਿਪੋਰਟ।